ਅੱਜ ਲੁਧਿਆਣਾ ਦੇ ਇੱਕ ਨਿੱਜੀ ਹੋਟਲ ਵਿੱਚ ਰਾਮ ਟੈਕਸ ਵੱਲੋਂ ਪੰਜਾਬ ਅਤੇ ਹਰਿਆਣਾ ਦੇ ਨੈਸ਼ਨਲ ਹਾਕੀ ਟੀਮ ਦੇ ਖਿਡਾਰੀਆਂ ਨੂੰ ਸਨਮਾਨਿਤ ਕੀਤਾ ਗਿਆ। ਇਸ ਮੌਕੇ ਖਿਡਾਰੀਆਂ ਦੀ ਮਹੱਤਵਪੂਰਨ ਪ੍ਰਾਪਤੀ ਦਾ ਜਸ਼ਨ ਵੀ ਮਨਾਇਆ, ਜਿਸ ਵਿੱਚ 2020 ਟੋਕੀਓ ਓਲੰਪਿਕ ਅਤੇ 2024 ਪੈਰਿਸ ਓਲੰਪਿਕ ਵਿੱਚ ਲਗਾਤਾਰ ਕਾਂਸੀ ਦਾ ਤਗਮਾ ਜਿੱਤਣਾ ਸ਼ਾਮਿਲ ਹੈ। ਖਿਡਾਰੀ ਅਤੇ ਉਹਨਾਂ ਦੇ ਪਰਿਵਾਰ ਸਮੇਤ ਇਸ ਪ੍ਰੋਗਰਾਮ ਵਿੱਚ ਸ਼ਿਰਕਤ ਕੀਤੀ। ਬਾਕੀ ਤੁਸੀਂ ਵੀ ਸੁਣੋ ਇਸ ਮੌਕੇ ਖਿਡਾਰੀਆਂ ਵੱਲੋਂ ਅਤੇ ਮੌਜੂਦਾ ਮੈਂਬਰਾਂ ਵੱਲੋਂ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਹੋਰ ਕੀ ਦੱਸਿਆ ਗਿਆ।
ਸਰ, ਬਹੁਤ ਵਧੀਆ ਲੱਗ ਰਿਹਾ ਜੀ ਇੱਥੇ ਆ ਕੇ and special thanks to Ramtex ਵਾਲਾ ਫੈਮਿਲੀ ਨੂੰ, ਜਿਨ੍ਹਾਂ ਨੇ ਸਾਨੂੰ ਇੱਥੇ ਇਨਵਾਈਟ ਕੀਤਾ ਹੈ ਤੇ ਸਨਮਾਨ ਕਰ ਰਹੇ ਨੇ ਸਾਡਾ, ਤੇ ਬਹੁਤ ਵਧੀਆ ਲੱਗ ਰਿਹਾ ਹੈ।
ਭਾਜੀ, ਇੱਕ ਮਿੰਟ ਯਾਰ ਬਾਈਕ।
ਸੋ ਬਹੁਤ ਵਧੀਆ ਲੱਗ ਰਿਹਾ।
ਠੀਕ ਹੈ, ਤੇ ਕੀ ਕਹਿਣਾ ਚਾਹੋਗੇ ਤੁਸੀਂ, ਟੀਮ ਦੇ ਨਾਲ ਟੀਮ ਵਰਕ ਕੀਤਾ ਔਰ ਜਿੱਤੇ, ਕੀ ਕਹਿਣਾ ਚਾਹੋਗੇ ਟੀਮ ਦੇ ਨਾਲ?
ਦੇਖੋ, ਸਭ ਕੁਝ ਟੀਮ ਦੇ ਨਾਲ ਹੀ ਹੈ ਜੀ, ਟੀਮ ਗੇਮ ਹੈ। I think ਹਰ ਇੱਕ ਪਲੇਅਰ ਦੀ ਆਪਣੀ ਐਫਰਟਸ ਆ ਤੇ ਜਦੋਂ ਟੀਮ ਰਲ ਕੇ ਖੇਡਦੀ ਆ, ਮੈਡਲ ਆਉਂਦੇ ਆ ਤੇ ਸਾਰਾ ਕ੍ਰੈਡਿਟ ਵੀ ਟੀਮ ਨੂੰ ਜਾਂਦਾ ਜੀ। ਤੇ ਬਹੁਤ ਵਧੀਆ ਲੱਗ ਰਿਹਾ ਕਿ ਟੀਮ ਦੇ ਮੈਂਬਰਾਂ ਦੇ ਨਾਲ ਸਾਰੇ ਅਸੀਂ ਇਕੱਠੇ ਆ ਰਹੇ ਹਾਂ, ਜਿੱਥੇ ਵੀ ਜਾ ਰਹੇ ਹਾਂ ਇਕੱਠੇ ਜਾ ਰਹੇ ਹਾਂ, ਤੇ ਇਹ ਤੋਂ ਵੱਡੀ ਖੁਸ਼ੀ ਗੱਲ।
ਇਸ ਲੈਵਲ ਤੱਕ ਪਹੁੰਚਣ ਲਈ ਕਿੰਨੀ ਕੁ ਮਿਹਨਤ ਕਰਨੀ ਪੈਂਦੀ ਜਿਹੜੀ
ਦੋ ਵਾਰੀ।
ਹਾਂਜੀ।
ਚੈਲੰਜ ਕਿੰਨਾ ਸੀ ਸਰ ਉੱਥੇ?
ਬਹੁਤ ਜੀ, I think sports ਬਹੁਤ ਟਫ ਹੈ ਜੀ ਕਿ ਡਿਊਰਿੰਗ ਕੈਂਪ ਜਿੱਥੇ ਵੀ ਜਦੋਂ ਵੀ ਪ੍ਰੈਕਟਿਸ ਕਰਦੇ ਹਾਂ, ਸਾਡਾ ਦਿਨ ਰਾਤ ਇੱਕ ਹੀ ਹੁੰਦਾ ਜੀ ਤੇ ਬਹੁਤ ਮਿਹਨਤ ਕਰੀਦੀ ਇਸ ਚੀਜ਼ ਨੂੰ ਲੈ ਕੇ।
ਕੀ ਕਿਵੇਂ ਸਾਹਮਣੇ team?
ਬਹੁਤ ਸਾਰਾ ਹਾਰਡ ਵਰਕ ਆ, ਨਾਟ ਪਲੇਅਰਾਂ ਦਾ ਨਹੀਂ, ਸਾਰੇ ਸਾਡੇ ਕੋਚਿਸ ਦਾ, ਸਾਡੇ ਜਿੰਨੇ ਵੀ ਸਟਾਫ ਮੈਂਬਰ ਨੇ।
ਫੈਮਿਲੀ ਦਾ ਸਪੋਰਟ ਕਿੱਦਾਂ ਰਹਿੰਦਾ ਵਾ?
ਬਹੁਤ ਜ਼ਿਆਦਾ ਜੀ, ਕਿਉਂਕਿ ਕਾਫੀ ਲੰਮੇ ਸਮੇਂ ਤੋਂ ਖੇਡ ਰਹੇ ਹਾਂ, ਘਰ ਤੋਂ ਵੀ ਦੂਰ ਹਾਂ, ਸੈਕਰੀਫਾਈਸ ਕਰ ਰਹੇ ਹਾਂ ਇਸ ਚੀਜ਼ ਨੂੰ ਵੀ, ਫੈਮਿਲੀਜ਼ ਤੋਂ ਦੂਰ ਰਹਿ ਰਹੇ ਹਾਂ ਤੇ I think ਉਹਨਾਂ ਸਦਕਾ ਹੀ ਸਭ ਕੁਛ ਹੈ, ਕਿਉਂਕਿ ਡੇ ਵਨ ਤੋਂ ਸਪੋਰਟ ਆ ਉਹਨਾਂ ਦੀ ਤੇ ਉਹਨਾਂ ਦੀ ਸਪੋਰਟ ਸਦਕਾ ਹੀ ਅਸੀਂ ਅਚੀਵ ਕਰ ਰਹੇ
ਸਰ, ਜਿੱਦਾਂ ਕ੍ਰਿਕਟ ਦੇ ਵਿੱਚ ਕਹਿੰਦੇ ਲੋਕਾਂ ਨੂੰ ਜ਼ਿਆਦਾ ਪਿਆਰ ਦਿੰਦੇ ਜਾਂ ਜ਼ਿਆਦਾ ਪੈਸਾ ਮਿਲਦਾ, ਇਸ ਤਰ੍ਹਾਂ ਕਹਿੰਦੇ ਆਪਾਂ
ਹਾਂ। ਸਰ, ਤੁਸੀਂ ਆਏ ਹੋ, ਸਾਨੂੰ ਪਿਆਰ ਹੀ ਮਿਲ ਰਿਹਾ, ਸਾਨੂੰ ਕਮੀ ਨਹੀਂ ਪਿਆਰ ਦੀ ਸਰ, ਬਹੁਤ ਪਿਆਰ ਮਿਲ ਰਿਹਾ ਜੀ। ਬਹੁਤ ਲੋਕਾਂ ਨੇ, ਲੋਕ ਬਹੁਤ ਪਿਆਰ ਕਰ ਰਹੇ ਨੇ ਹਾਕੀ ਨੂੰ। ਹਾਕੀ ਦੀ ਹਿਸਟਰੀ ਬਹੁਤ ਵੱਡੀ ਹੈ ਜੀ ਤੇ ਹੁਣ ਅਸੀਂ ਕਰਮਾਂ ਵਾਲੇ ਹਾਂ ਕਿ ਜੀ ਸਾਨੂੰ ਇੰਨਾ ਪਿਆਰ ਦਿੱਤਾ ਜਾ ਰਿਹਾ ਹੈ।
ਠੀਕ ਹੈ, thank you.
Youth ਨੂੰ ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਮੈਸੇਜ ਹੈ ਜੀ ਕਿ ਗਲਤ ਚੀਜ਼ਾਂ ਤੋਂ ਦੂਰ ਰਹੋ ਜੀ, ਜਿਹੜਾ ਕਿ ਅੱਜ ਸੁਣਨ ਚ ਆਉਂਦਾ ਹੈ ਪੰਜਾਬ ਦੇ ਵਿੱਚ ਕਿ ਨਸ਼ਿਆਂ ਖਿਲਾਫ ਅਸੀਂ ਹਰ ਹਰ ਜਗ੍ਹਾ 'ਤੇ ਖੜ੍ਹ ਰਹੇ ਹਾਂ, ਹਰ ਜਗ੍ਹਾ 'ਤੇ ਅਸੀਂ ਮੈਸੇਜ ਡਰੋਪ ਕਰ ਰਹੇ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ, ਸਪੋਰਟਸ ਦੇ ਵਿੱਚ ਆਓ, ਪੜ੍ਹਾਈ ਦੇ ਵਿੱਚ ਆਓ ਅਤੇ ਆਪਣੇ ਪੇਰੈਂਟਸ ਦੀ ਸੁਣੋ, ਜੋ ਤੁਹਾਡੇ ਕੋਚਿਸ ਸਮਾਨ ਹੈ, ਤੁਹਾਡੀ ਜਿਹੜੀ ਸੰਗਤ ਆ ਤੁਹਾਡੀ ਵਧੀਆ ਹੋਣੀ ਚਾਹੀਦੀ ਹੈ ਅਤੇ ਆਪਣਾ ਗੋਲ ਆ ਜਿਹੜਾ ਟੀਚਾ ਹੈ ਜਿਹੜਾ ਜ਼ਿੰਦਗੀ ਦਾ ਵੱਡਾ ਰੱਖੋ ਜੀ, ਕਿ ਜਿਹੜਾ ਤੁਸੀਂ ਆਪਣੇ ਮੁਕਾਮ ਵੱਲ ਤੁਹਾਡਾ ਜਿਹੜਾ ਫੋਕਸ ਰਹੇ ਅਤੇ ਲੋਟਸ ਆਫ ਡੈਡੀਕੇਸ਼ਨ ਤੁਹਾਨੂੰ ਇਹਦੀ ਜ਼ਰੂਰਤ ਹੈ ਇਹਦੇ ਵਿੱਚ।
ਸਰ ਦੇਖੋ, ਬੜੇ ਚਿਰਾਂ ਤੋਂ ਸਾਡੇ ਦਿਲੀ ਇੱਛਾ ਸੀਗੀ ਕਿ ਜਿਨ੍ਹਾਂ ਨੇ ਦੇਸ਼ ਨੂੰ ਇੰਨਾ ਮਾਣ ਬਖਸ਼ਿਆ, ਇਹਨਾਂ ਵਾਸਤੇ ਅਸੀਂ ਕੁਛ ਨਾ ਕੁਛ ਕਰੀਏ ਤਾਂ ਕਿ ਇਹਨਾਂ ਨੂੰ ਵੀ ਮਾਣ ਮਹਿਸੂਸ ਹੋ ਸਕੇ ਕਿ ਇਹ ਵੀ ਦੇਸ਼ ਦਾ ਨਾਮ ਰੌਸ਼ਨ ਕੀਤਾ ਇਹਨਾਂ ਨੇ।
ਤੇ ਬਹੁਤ ਵੱਡੀ ਅਚੀਵਮੈਂਟ ਹੈ, ਬਹੁਤ ਜ਼ਿਆਦਾ ਸਟਰਗਲ ਇਨਵੋਲਵਡ ਹੈ ਇਹਦੇ ਪਿੱਛੇ, ਤੇ ਉਹਨਾਂ ਨੂੰ ਆਪਣੀ ਸਟਰਗਲ ਦਾ ਕੁਛ ਨਾ ਕੁਛ ਰਿਵਾਰਡ ਮਿਲਣਾ ਜ਼ਰੂਰੀ ਸੀ, ਜੋ ਕਿ ਇੱਕ ਬ੍ਰੌਂਜ਼ ਮੈਡਲ ਦੇ ਵਿੱਚ ਬੈਕ ਟੂ ਬੈਕ ਮਿਲਿਆ ਇਹਨਾਂ ਨੂੰ। ਫਿਰ ਆਮ ਪਬਲਿਕ ਵਿੱਚ ਵੀ ਜ਼ਰੂਰੀ ਹੈ ਉਹਨਾਂ ਨੂੰ ਇੱਕ ਰਿਸਪੈਕਟ ਮਿਲੇ ਜਿਹਦਾ ਉਹ ਡਿਜ਼ਰਵਿੰਗ ਹੈਗੇ ਹੈ।
ਬਹੁਤ ਇੱਕ ਰੈਕਗਨਾਈਜ਼।
ਜੀ ਸਰ, ਇੱਕ ਮਿੰਟ, ਇੱਕ ਮਿੰਟ ਸਰ, ਟੀਮ ਪਹੁੰਚੀ ਹੈ ਔਰ ਤੁਸੀਂ ਬੜਾ ਵਧੀਆ ਸਵਾਗਤ ਕੀਤਾ ਹੈ।
ਹਾਂਜੀ।
ਕਿੰਨੇ ਕੁ ਮਤਲਬ ਕਿ ਐਫਰਟਸ ਲੱਗੇ ਤੁਹਾਡੇ ਵੀ ਕਿ ਇਸ ਟੀਮ ਨੂੰ ਇੱਥੇ ਤੱਕ ਪਹੁੰਚਾਉਣ ਦੇ ਲਈ ਕੀ ਕੁਝ ਕੀਤਾ ਤੁਸੀਂ?
ਦੇਖੋ ਜੀ, ਸਾਡੇ ਕੰਪਨੀ ਦੇ CMD Sardar JP Singh ji, he is very passionate about hockey.
ਹੂੰ
ਉਹਨਾਂ ਨੇ ਇੰਡੀਅਨ ਹਾਕੀ ਲਈ ਅੱਜ ਤੋਂ ਨਹੀਂ, ਅੱਜ ਤੋਂ 7 ਸਾਲ ਪਹਿਲੇ ਤੋਂ ਸਪੋਰਟ ਕਰਦੇ ਆ ਰਹੇ। ਫਾਈਨੈਂਸ਼ੀਅਲੀ ਜਿੰਨੀ ਵਾਰੀ ਵੀ ਜਿੱਤ ਕੇ ਆਉਂਦੇ ਆ, ਕੁਛ ਨਾ ਕੁਛ ਫਾਈਨੈਂਸ਼ੀਅਲ ਸਪੋਰਟ ਵੀ ਕਰਦੇ ਰਹੇ ਹੈ।
ਹੂੰ
ਤੇ ਇੱਕ ਉਹਨਾਂ ਨੇ ਇੱਕ ਹਾਕੀ ਅਕੈਡਮੀ ਵੀ ਐਸਟੈਬਲਿਸ਼ ਕੀਤੀ ਹੈ।
ਹੂੰ
ਉਹਦੇ ਵਾਸਤੇ ਸਾਰੀ ਪਲੈਨਿੰਗ ਹੋ ਰਹੀ ਹੈ ਕਿ ਕਿਸ ਤਰ੍ਹਾਂ ਜਿਹੜੀ ਨਵੀਂ ਪਨੀਰੀ ਹੈ ਉਹਨੂੰ ਕਿਸ ਤਰੀਕੇ ਗਰੋ ਕੀਤਾ ਜਾਵੇ, ਤਾਂ ਕਿ ਆਉਣ ਵਾਲੇ ਸਮੇਂ ਵਿੱਚ, ਅੱਜ ਅਸੀਂ ਬ੍ਰੌਂਜ਼ ਤੱਕ ਪਹੁੰਚੇ ਹਾਂ, ਆਪਣਾ ਪੁਰਾਣਾ ਜੇ ਆਪਾਂ ਇਤਿਹਾਸ ਦੇਖੀਏ, ਆਪਾਂ ਓਲੰਪਿਕ ਦੇ 8 ਗੋਲਡ ਜਿੱਤ ਚੁੱਕੇ ਹਾਂ।
ਹੂੰ ਹੂੰ
ਤੇ ਅਸੀਂ ਜੋ ਭਵਿੱਖ ਦੇਖਦੇ ਹਾਂ, ਅਸੀਂ ਚਾਹੁੰਦੇ ਹਾਂ ਕਿ ਹੋਰ ਤੋਂ ਹੋਰ ਗੋਲਡ ਜਿੱਤੇ ਜਾਣ, ਵਰਲਡ ਕੱਪ ਜਿੱਤੇ ਜਾਣ, ਓਲੰਪਿਕ ਜਿੱਤੀ ਜਾਵੇ। ਤੇ ਉਹਦੇ ਵਾਸਤੇ ਗਰਾਸ ਰੂਟ ਲੈਵਲ ਤੇ ਕੰਮ ਹੋਣਾ ਜ਼ਰੂਰੀ ਹੈ, ਪਿੰਡਾਂ ਵਿੱਚ, ਸ਼ਹਿਰਾਂ ਵਿੱਚ। ਉਹ ਤਾਂ ਹੀ ਹੋਏਗਾ ਜੇ ਰੈਕੋਗਨੀਸ਼ਨ ਮਿਲੇਗੀ ਸਾਰਿਆਂ ਨੂੰ, ਉਹਨਾਂ ਨੂੰ ਫਾਈਨੈਂਸ਼ੀਅਲ ਰਿਵਾਰਡਸ ਮਿਲਣਗੇ, ਸੁਸਾਇਟੀ ਵਿੱਚ ਰਿਸਪੈਕਟ ਮਿਲੇਗੀ, ਫਿਰ ਉਸ ਤੋਂ ਬਾਅਦ ਜੌਬਸ ਮਿਲ ਜਾਣਗੀਆਂ ਸਰਕਾਰ ਵੱਲੋਂ, ਜਿਵੇਂ ਸਾਰਿਆਂ ਨੂੰ ਮਿਲ ਰਹੀਆਂ ਅੱਜ ਕੱਲ੍ਹ। ਸਰਕਾਰ ਵੀ ਇਸ ਗੱਲੋਂ ਬਹੁਤ ਵਧੀਆ ਕਰ ਰਹੀ ਹੈ।
ਸਰ, ਤੁਹਾਨੂੰ ਜਿਹੜੇ ਪਲੇਅਰ ਲੱਭੇ ਲੱਭੇ ਕਿਸ ਤਰ੍ਹਾਂ, ਮਤਲਬ ਤੁਹਾਨੂੰ ਚੂਜ਼ ਕੀਤੇ ਆ ਪਲੇਅਰ ਜਿਹੜੇ?
ਦੇਖੋ ਜੀ, ਸਾਡਾ ਕਲੀਅਰ ਸੀਗਾ ਕਿ ਅਸੀਂ ਪੰਜਾਬੀ ਪਲੇਅਰਾਂ ਦਾ ਸਾਨੂੰ ਬਹੁਤ ਮਾਣ ਹੈ ਤੇ ਸਾਰੇ ਪੰਜਾਬੀ ਤੇ ਹਰਿਆਣਾ ਦੇ ਪਲੇਅਰਾਂ ਨੂੰ ਆਨਰ ਕੀਤਾ।
ਹੂੰ
ਉਹਨਾਂ ਨਾਲ ਵਾਕਫੀਅਤ ਹੋਈ। ਮੇਰਾ ਬ੍ਰਦਰ ਹੈ ਅਸੀਸ ਸਿੰਘ, ਇਹਨਾਂ ਦੇ ਫਾਦਰ ਸਾਹਿਬ ਜਦੋਂ ਸਭ ਤੋਂ ਪਹਿਲੇ ਆਪਣਾ ਏਸ਼ੀਅਨ ਗੇਮਸ China ਹੋਈਆਂ, ਉੱਥੇ ਜਾ ਕੇ ਮਿਲੇ, ਉਹਨਾਂ ਦੇ ਪਰਿਵਾਰਾਂ ਨੂੰ ਮਿਲੇ।
Asian game.
ਫਿਰ ਓਲੰਪਿਕ ਦਾ ਐਤਕੀ ਉਹਨਾਂ ਨੇ ਇੱਕ ਇੱਕ ਮੈਚ ਦੇਖਿਆ, ਸਾਰਾ ਕੰਮਕਾਰ ਛੱਡ ਕੇ ਉਹਨਾਂ ਨੇ ਇੱਕ ਇੱਕ ਮੈਚ ਦੇਖਿਆ ਉੱਥੇ ਜਾ ਕੇ।
ਡਬਲ
ਸਾਰੇ ਪਲੇਅਰਾਂ ਨਾਲ ਰੋਜ਼ ਗੱਲਬਾਤ ਹੁੰਦੀ ਸੀ। ਪਲੇਅਰਾਂ ਨਾਲ ਤਾਂ ਖਾਣ ਪੀਣ ਉੱਥੇ ਨਹੀਂ ਹੋ ਸਕਦਾ ਕਿਉਂਕਿ ਓਲੰਪਿਕ ਵਿਲੇਜ ਵਿੱਚ ਸੀਗੇ, ਮਗਰ ਉਹਨਾਂ ਦੇ ਪਰਿਵਾਰਾਂ ਨਾਲ ਇਹੋ ਜਿਹੇ ਸੰਬੰਧ ਬਣ ਗਏ ਕਿ ਹੁਣ ਉਹ ਇੱਕ ਪਰਿਵਾਰ ਜਾਪਦਾ।
ਜੀ।
ਫਿਰ ਉਹਨਾਂ ਨੂੰ ਆਨਰ ਕਰਨ ਵਾਸਤੇ ਇੰਨੀ ਵੱਡੀ ਅਚੀਵਮੈਂਟ ਤੋਂ ਬਾਅਦ ਉਹਨਾਂ ਦਾ ਕਹਿੰਦੇ ਇੱਕ ਬਚਪਨ ਦਾ ਸੁਪਨਾ ਸੀਗਾ ਕਿ ਮੈਂ ਹਾਕੀ ਟੀਮ ਦੇ ਪਲੇਅਰਾਂ ਨੂੰ ਆਨਰ ਕਰਾਂ।
ਸਰ, ਲਾਸਟ ਸਵਾਲ ਹੈ, ਕੀ ਲੱਗਦਾ ਤੁਹਾਨੂੰ ਕੋਈ ਪੰਜਾਬ ਸਰਕਾਰ ਨੂੰ ਇੱਧਰ ਧਿਆਨ ਦੇਣਾ ਚਾਹੀਦਾ, ਜਿਹੜੇ ਪਲੇਅਰ ਤੁਸੀਂ ਚੂਜ਼ ਕੀਤੇ ਆ, ਬਟ ਸਟੇਟ ਲੈਵਲ ਤੇ ਖੇਡਾਂ ਹੋਣੀਆਂ ਚਾਹੀਦੀਆਂ?
ਦੇਖੋ ਜੀ, ਜੋ ਤੁਸੀਂ ਕਹਿ ਰਹੇ ਹੋ, ਇਕੱਲੇ ਸਟੇਟ ਲੈਵਲ ਤੇ ਨਹੀਂ, ਸਕੂਲ ਲੈਵਲ ਤੋਂ ਸ਼ੁਰੂ ਹੋਣਾ ਚਾਹੀਦਾ। ਪਹਿਲੇ ਸਕੂਲਾਂ ਦੇ ਵਿੱਚ ਚੰਗੇ ਮੁਕਾਬਲੇ ਹੋਣਗੇ, ਅੱਛੇ ਰਿਵਾਰਡਸ ਮਿਲਣਗੇ ਤੇ ਵੱਧ ਤੋਂ ਵੱਧ ਪਲੇਅਰ ਇਨਸਪਾਇਰ ਹੋਣਗੇ ਖੇਡਣ ਲਈ। ਫਿਰ ਸਕੂਲ ਤੋਂ ਬਾਅਦ ਡਿਸਟ੍ਰਿਕਟ ਦਾ ਨੰਬਰ ਆਉਂਦਾ ਜੀ, ਉਸ ਤੋਂ ਬਾਅਦ ਕਿਤੇ ਸਟੇਟ ਦਾ ਨੰਬਰ ਆਉਂਦਾ। ਤੇ ਜਿਹੜੀ ਸਟੇਟ ਪ੍ਰਮੋਟ ਕਰੇਗੀ, ਦੇਖੋ, ਉਸ ਸਟੇਟ ਦੇ ਖਿਡਾਰੀ ਉੱਤੇ ਆਉਣਗੇ। ਅੱਜ ਪੰਜਾਬ ਵਿੱਚ ਵੀ ਅੱਜ ਆਪਾਂ ਦੇਖੀਏ ਤੇ 16 ਪਲੇਅਰਾਂ ਦੀ ਇੰਡੀਅਨ ਟੀਮ ਵਿੱਚ 9 ਪਲੇਅਰ ਪੰਜਾਬ ਦੇ ਸੀਗੇ। ਇਹ ਪੰਜਾਬ ਵਾਸਤੇ ਵੀ ਬੜੀ ਮਾਣ ਦੀ ਗੱਲ ਹੈ।
ਠੀਕ ਹੈ ਜੀ।
ਤੇ ਪੰਜਾਬ ਵਿੱਚ ਹਾਕੀ ਅੱਜ ਦੀ ਨਹੀਂ, ਕਈ ਚਿਰਾਂ ਤੋਂ ਵਧੀਆ ਚੱਲਦੀ ਆ ਰਹੀ ਹੈ ਤੇ ਅਸੀਂ ਚਾਹਾਂਗੇ ਕਿ ਇਦਾਂ ਹੀ ਚੱਲਦਾ ਰਹੇ ਤੇ ਇਸ ਤੋਂ ਹੋਰ ਬੁਲੰਦੀਆਂ ਤੇ ਜਾਵੇ।
ਠੀਕ ਹੈ, Thank ਕੀਤਾ ਜਿਹੜਾ।
ਦੇਖੋ, ਸਾਨੂੰ ਬਹੁਤ ਖੁਸ਼ ਸੀ ਕਿ ਸਾਡੇ ਪੰਜਾਬ ਦੇ ਪਲੇਅਰ ਜਿਹੜੇ ਕਿ ਇੰਨੇ ਅੱਗੇ ਵਧੇ ਨੇ, ਇਹਨਾਂ ਨੂੰ ਇੱਕ ਰੈਕਗਨੀਸ਼ਨ ਮਿਲੇ। ਜਿਵੇਂ ਆਪਾਂ ਦੇਖਦੇ ਹਾਂ ਕਿ ਬਹੁਤ ਸੋਸ਼ਲ ਮੀਡੀਆ ਤੇ ਲੋਕਾਂ ਨੂੰ ਰੈਕਗਨੀਸ਼ਨ ਮਿਲਦੀ ਹੈ, ਬਟ ਆਪਣੇ ਜਿਹੜੇ ਪੰਜਾਬ ਦੇ ਪੁੱਤ ਨੇ, ਜਿਹੜੇ ਹਾਕੀ ਦੇ ਚੈਂਪੀਅਨ ਨੇ, ਜਿਹੜਾ ਐਡੀ ਵੱਡੀ ਅਚੀਵਮੈਂਟ ਕੇ ਬੈਕ ਟੂ ਬੈਕ ਮੈਡਲ ਨੇ, ਇਹਨਾਂ ਨੂੰ ਅਚੀਵਮੈਂਟ, ਇਹਨਾਂ ਨੂੰ ਰੈਕਗਨੀਸ਼ਨ ਨਹੀਂ ਮਿਲਦੀ। ਇਸ ਲਈ ਸਾਡਾ ਮਕਸਦ ਸੀ ਕਿ ਇਹਨਾਂ ਨੂੰ ਉਹ ਰੈਕਗਨੀਸ਼ਨ ਮਿਲੇ, ਇਹਨਾਂ ਨੂੰ ਉਹ ਪਛਾਣ ਮਿਲੇ ਸੁਸਾਇਟੀ ਦੇ ਵਿੱਚ ਕਿ ਹਾਂਜੀ, ਇਹ ਇੱਕ ਵੱਡੇ ਸੈਲੀਬ੍ਰਿਟੀ ਨੇ ਜੀ ਸਾਡੇ ਵਿੱਚ। ਅੱਜ ਇਹ ਸੈਲੀਬ੍ਰਿਟੀ ਖੜੇ ਨੇ ਜੀ ਸਾਡੇ ਵਿੱਚ, ਲੈਜੈਂਡਸ ਨੇ।
ਲੈਜੈਂਡਸ।
ਕਿੰਨਾ ਕਿੰਨਾ ਕੁ ਜਿਹੜਾ ਮਾਣ ਜਿਹੜਾ ਮਹਿਸੂਸ ਹੋ ਰਿਹਾ?
ਭਾਜੀ, ਬਹੁਤ ਮਾਣ ਹੈ। ਕੈਪਟਨ ਹਰਮਨਪ੍ਰੀਤ ਸਿੰਘ ਸਰਪੰਚ ਜਿਹਨਾਂ ਨੂੰ ਕਹਿੰਦੇ ਨੇ, ਦੋ ਟਾਈਮ ਓਲੰਪਿਕ ਮੈਡਲ ਲਿਆਉਣਾ ਵੀ ਬਹੁਤ ਵੱਡੀ ਗੱਲ ਹੈ ਭਾਜੀ ਕੋਈ, ਮਤਲਬ ਇਸ ਲਈ ਇਹਨਾਂ ਨੂੰ ਇੱਕ ਸੈਲੀਬ੍ਰਿਟੀ ਤੇ ਲੈਜੈਂਡ ਦਾ ਅਹੁਦਾ ਦੇਣਾ ਚਾਹੀਦਾ ਜੀ।
ਠੀਕ ਹੈ।
ਠੀਕ ਹੈ ਸਰ।